ਤੁਸੀਂ ਪੀਂਦੇ ਨਹੀਂ ਤੇ ਸ਼ੈਰੀ ਬਾਈ ਪੀ ਕੇ ਰੌਲਾ ਵਾਲਾ ਪਾ ਦਿੰਦਾ।
ਉਹ ਚੀਜ਼ ਉਹਦੀ ਹੈਗੀ ਆ, ਹਾਂ, ਮਤਲਬ ਦਾਰੂ ਵਾਲੀ ਤਾਂ ਹੈਗੀ ਆ, ਪਰ ਉਹ ਦਿਲ ਦਾ ਘੈਂਟ ਬੰਦਾ ਯਾਰ। ਹਲੇ ਵੀ ਉਹਦਾ ਕਿਹੜਾ ਸਫ਼ਰ ਪੂਰਾ ਹੋਇਆ, ਹਜੇ ਤਾਂ ਪਤਾ ਨਹੀਂ ਪਤੰਦਰ ਨੇ ਕੀ ਕਰ ਦੇਣਾ।
ਹੂੰ। ਜਿਵੇਂ ਹੁਣ ਆਟੇ ਦੀ ਚਿੜੀ ਵਰਗੇ ਗਾਣੇ ਲਿਖਣ ਵਾਲਾ ਬੰਦਾ, ਧੀਆਂ ਵਾਲੇ ਗਾਣੇ ਲਿਖਣ ਵਾਲਾ ਬੰਦਾ, ਉਹਨੂੰ ਸ਼ਰਾਬ ਡੱਕ ਲੈਂਦੀ ਆ।
ਹਾਂ। ਹੂੰ ਇਹ ਇਹ ਹੋ ਸਕਦਾ ਕਈ ਵਾਰੀ ਤੁਹਾਡੇ ਤੇ ਗੁਣ ਭਾਰੂ ਪੈ ਜਾਂਦਾ, ਕਈ ਵਾਰੀ ਕੋਈ ਔਗਣ ਭਾਰੂ ਪੈ ਜਾਂਦਾ ਨਾ।
ਉਹ ਜਿਵੇਂ ਕਹਿੰਦੇ ਸੁਰਮਾ ਪਾ ਤਾਂ ਹਰ ਕੋਈ ਲੈਂਦਾ ਤੇ ਮਟਕਾਉਣਾ ਕਿਸੇ ਕਿਸੇ ਨੂੰ ਆਉਂਦਾ।
ਹੂੰ। ਹਾਂ।
ਤੁਸੀਂ ਪੀਂਦੇ ਨਹੀਂ ਤੇ ਸ਼ੈਰੀ ਬਾਈ ਪੀ ਕੇ ਰੌਲਾ ਵਾਲਾ ਪਾ ਦਿੰਦਾ।
ਕਹਿੰਦਾ ਹਾਂ, ਗੱਲ ਹੀ ਬੜੀ ਵਧੀਆ ਕਰੀ ਆ, ਕਹਿੰਦਾ ਕਹਿੰਦਾ ਕਿਸੇ ਨੂੰ ਮਟਕਾਉਣਾ ਹੀ ਨਹੀਂ ਆਉਂਦਾ ਕਹਿੰਦਾ।
ਹਨਾ? ਤੇ ਵੀ ਹਾਂ, ਨਹੀਂ ਲੱਗਦਾ ਨਹੀਂ ਹੈਗਾ ਵੀ ਬਾਈ ਨੂੰ ਕਦੇ ਰੋਕਿਆ ਨਹੀਂ ਵੀ ਜਦੋਂ ਫਿਰ ਪੀ ਲੈਂਦਾ ਫਿਰ ਉਹਦਾ ਫੋਨ ਫਾਨ ਕਹਿੰਦੇ ਖੋਹ ਲਿਆ ਕਰੋ?
ਉਹਦਾ ਜ਼ਿਆਦਾ ਮਟਕਾਉਂਦਾ ਬਾਈ ਤਾਂ। ਹੂੰ। ਉਹ ਯਾਰ ਵੱਡਾ ਭਾਈ ਆ, ਪਤਾ ਕੀ ਆ, ਚਲੋ ਸਾਰਾ ਕੁਝ ਜ਼ਿੰਦਗੀ 'ਚ ਨਾ ਨਾਲ ਹੀ ਚੱਲਦਾ, ਤੇ ਉਹ ਚੀਜ਼ ਉਹਦੀ ਹੈਗੀ ਆ, ਹਾਂ, ਮਤਲਬ ਦਾਰੂ ਵਾਲੀ ਤਾਂ ਹੈਗੀ ਆ, ਪਰ ਉਹ ਦਿਲ ਦਾ ਘੈਂਟ ਬੰਦਾ ਯਾਰ ਨਾ।
ਹੂੰ। ਹੂੰ। ਹੂੰ।
ਅਸੀਂ ਤਾਂ ਮਤਲਬ ਜੇ ਆਪਾਂ ਗੱਲ ਕਰੀਏ ਅੱਜ ਸੰਦੀਪ ਨਾ, ਕੋਈ ਬੰਦਾ ਲੱਖਾਂ ਰੁਪਏ ਲਾ ਕੇ ਵੀ ਮੂਹਰੇ ਨਹੀਂ ਆ ਸਕਦਾ।
ਹੂੰ। ਹਾਂ।
ਅਸੀਂ ਇੱਕ ਗੀਤ ਨਾਲ ਯਾਰ ਅਣਮੁੱਲੇ ਨਾਲ ਮੂਹਰੇ ਆ ਗਏ, ਉਹ ਮੈਂ ਉਹਦੀ ਦੇਣ ਮੰਨਦਾ ਨਾ, ਬੱਬੂ ਦੀ ਦੇਣ ਮੰਨਦਾ ਜਿਹਨੇ ਲਿਖਿਆ, ਸ਼ੈਰੀ ਦੀ ਦੇਣ ਮੰਨਦਾ ਜਿਹਨੇ ਗਾਇਆ ਨਾ, ਉਹਨਾਂ ਕਰਕੇ ਅਸੀਂ ਦੁਨੀਆ ਦੇ ਮੂਹਰੇ ਆ ਗਏ ਬਿਨਾਂ ਪੈਸੇ ਲਾਏ।
ਹੂੰ। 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 ਹੂੰ।
ਉਦੋਂ ਬਾਅਦ ਚਲੋ ਲੋਕਾਂ ਨੇ ਕਹਿ ਤਾ ਉਹੀ ਚੀਮਾ ਗਾਉਣ ਲੱਗ ਗਿਆ, ਤੇ ਹੌਲੀ ਹੌਲੀ ਆਪਣੇ ਗੀਤ ਸੁਣਨ ਲੱਗ ਗਏ।
ਹੂੰ। ਨਹੀਂ, ਜਿਵੇਂ ਤੁਸੀਂ ਪਹਿਲਾਂ ਗੱਲ ਕਰਦੇ ਸੀ ਵੀ ਯਾਰ ਜਦੋਂ ਚੀਜ਼ ਸਿੱਖ ਕੇ ਨਹੀਂ ਆਉਂਦੇ, ਉਦੋਂ ਜਿਹੜਾ ਇੱਕੀ ਸਾਲ 'ਚ ਹਿੱਟ ਹੋ ਗਿਆ ਉਹ ਤੀਹ ਸਾਲ 'ਚ ਫਲਾਪ ਹੋ ਜਾਂਦਾ।
ਹਾਂ। ਹਾਂ।
ਲੱਗਦਾ ਵੀ ਕਿਤੇ ਸ਼ੈਰੀ ਬਾਈ ਵੀ ਊਣਾ ਰਿਹਾ ਗੱਲਾਂ ਤੋਂ?
ਨਹੀਂ, ਸ਼ੈਰੀ ਬਾਈ ਦੇ ਗਾਉਣ 'ਚ ਤਾਂ ਕੋਈ ਮਤਲਬ ਤੋਟ ਨਹੀਂ ਹੈਗੀ।
ਨਹੀਂ ਵੀ ਸੰਗਤ ਜਾਂ ਇਦਾਂ।
ਹਾਂ, ਮਤਲਬ ਇਹ ਉਹਦਾ ਇਹ ਇਹ ਚੀਜ਼ ਆਪਾਂ ਨੂੰ ਲੱਗ ਸਕਦੀ ਆ ਅੱਜ ਦੀ ਡੇਟ 'ਚ, ਪਤਾ ਕੀ ਚੱਕਰ ਆ, ਹਲੇ ਵੀ ਉਹਦਾ ਕਿਹੜਾ ਸਫ਼ਰ ਪੂਰਾ ਹੋਇਆ, ਹਜੇ ਤਾਂ ਪਤਾ ਨਹੀਂ ਪਤੰਦਰ ਨੇ ਕੀ ਕਰ ਦੇਣਾ, ਕਿਉਂਕਿ ਜਿਹੜਾ ਉਹਦਾ ਗਾਲਾ ਮੈਂ ਹਮੇਸ਼ਾ ਕਹਿਣਾ ਹੁੰਦਾ, ਉਹਦੇ ਵਿੱਚ ਦੀ ਕੁਛ ਵੀ ਪਾ ਕੇ ਕੱਢ ਦੋ, ਉਹ ਤੁਹਾਨੂੰ ਵਧੀਆ ਹੀ ਲੱਗੂਗਾ ਕੰਨਾਂ ਨੂੰ।
ਹੂੰ। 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 ਹੂੰ।
ਕੁਛ ਗਲ ਗਲ ਕੁਛ ਆਵਾਜ਼ਾਂ ਹੀ ਇੱਦਾਂ ਦੀਆਂ ਹੁੰਦੀਆਂ ਨੇ ਵੀ ਉਹਨਾਂ ਦੇ ਵਿੱਚ ਦੀ ਕੁਛ ਵੀ ਪਾ ਕੇ ਕੱਢ ਦੋ, ਉਹ ਤੁਹਾਨੂੰ ਵਧੀਆ ਲੱਗੂਗਾ ਨਾ।
ਹੂੰ। ਹੂੰ।
ਸੋ ਮੈਨੂੰ ਲੱਗਦਾ ਵੀ ਮੈਂ ਤਾਂ ਹੁਣ ਵੀ ਅਸੀਂ ਜਦੋਂ ਮਿਲਦੇ ਹਾਂ ਜਾਂ ਕਦੇ ਜਿੰਨੀ ਕੁ ਵੀ ਗੱਲ ਹੁੰਦੀ ਆ ਨਾ, ਤੇ ਅਸੀਂ ਤਾਂ ਬਾਈ ਨਾਲ ਇਹੀ ਗੱਲ ਕਰੀਦੀ ਆ।
ਹੂੰ। ਹੂੰ।
ਬਾਕੀ ਐਂ ਵੀ ਨਹੀਂ ਹੈਗਾ ਵੀ ਚੜ੍ਹਦੀ ਕਲਾ 'ਚ ਆ, ਪਰਿਵਾਰ ਨਾਲ ਜ਼ਿਆਦਾ ਟਾਈਮ ਸਪੈਂਡ ਕਰਦਾ ਬਾਈ ਹੁਣ ਨਾ, ਤੇ ਗਾਉਣ ਦਾ ਵੀ ਹੁਣ ਮੈਨੂੰ ਲੱਗਦਾ ਵੀ ਆਪ ਵੀ ਲਿਖਣਾ ਸ਼ੁਰੂ ਕਰ ਰਿਹਾ ਬਾਈ, ਕਰੀ ਜਾਂਦਾ ਕੰਮ ਵੀ।
ਹੂੰ। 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 ਨਹੀਂ ਬਾਈ, ਇਹ ਕੀ ਹੁੰਦਾ? ਇਹ ਤੁਸੀਂ ਕੀ ਮੰਨਦੇ ਹੋ, ਮੁਕੱਦਰ ਹੁੰਦੇ ਆ ਜਾਂ ਸਮਾਂ ਹੀ ਹੁੰਦਾ? ਜਿਵੇਂ ਉਦੋਂ ਸਾਰੇ ਗਾਣੇ ਯਾਰ ਮੁੱਲੇ, ਆਟੇ ਦੀ ਚਿੜੀ ਬੈਕ ਟੂ ਬੈਕ, ਹੁਣ ਮਤਲਬ ਉਸ ਤਰ੍ਹਾਂ ਦਾ ਜਿੱਦਾਂ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਇਹ ਚੀਜ਼ ਕੀ ਮੰਨਦੇ ਹੋ ਤੁਸੀਂ ਵੀ ਕਿੱਥੇ?
ਹੂੰ। ਹੂੰ। ਫਿਰ ਫੇਸ ਨੇ ਯਾਰ ਇਹ ਸੰਦੀਪ ਆਉਣੇ ਜ਼ਰੂਰੀ ਨੇ ਜ਼ਿੰਦਗੀ 'ਚ, ਨਹੀਂ ਜੇ ਇੱਕੋ ਹੀ ਫੇਸ ਚੱਲੀ ਜਾਊਗਾ ਤੁਸੀਂ ਵੀ ਬੋਰ ਹੋ ਜਾਓਗੇ ਯਾਰ।
ਅੱਛਾ। ਹਾਂ।
ਮੈਨੂੰ ਲੱਗਦਾ ਵੀ ਹੁਣ ਆਪਣਾ ਹਰੇਕ ਬੰਦਾ ਸੁਪਨਾ ਲੈਂਦਾ ਨਾ, ਕੋਈ ਵੀ ਬੰਦਾ ਹੁਣ ਚੱਲ ਜੇ ਅਸੀਂ ਹਿੱਟ ਹਾਂ, ਜਿਹੜੇ ਸਾਥੋਂ ਘੱਟ ਨੇ ਉਹ ਸਾਡਾ ਲੈਂਦੇ ਹੋਣੇ, ਜਿਹੜੇ ਸਾਥੋਂ ਜ਼ਿਆਦਾ ਨੇ ਅਸੀਂ ਉਹਨਾਂ ਦਾ ਸੁਪਨਾ ਲੈਂਦੇ ਹਾਂ ਨਾ ਵੀ ਅਸੀਂ ਉਹਨਾਂ ਵਰਗੇ ਹੋ ਜਾਈਏ।
ਹੂੰ। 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 ਹੂੰ।
ਪਰ ਕਦੇ ਕਦੇ ਮੈਂ ਇਹ ਵੀ ਸੋਚਦਾ ਹੁੰਦਾ ਵੀ ਮਨਾ ਜੇ ਹੁਣ ਮੰਨ ਲਾ ਵੀ ਆਪਾਂ ਕੁਛ ਕਹਿੰਦੇ ਹਾਂ ਵੀ ਐਂ ਫਲਾਣੇ ਵਰਗੇ ਹੋ ਜਾਈਏ, ਧਮਕੇ ਵਰਗੇ ਹੋ ਜਾਈਏ, ਮੈਂ ਕਿਹਾ ਉਹਦੇ ਰੁਝੇਵੇਂ ਵੀ ਨਾਲ ਹੀ ਆਉਣਗੇ।
ਹੂੰ। ਹੂੰ। ਹੂੰ।
ਮੈਂ ਕਿਹਾ ਉਹਨੂੰ ਤਾਂ ਆਪਦੀ ਜ਼ਿੰਦਗੀ ਦਾ ਆਪਦੇ ਬਾਰੇ ਸੋਚਣ ਲਈ ਪੰਜ ਮਿੰਟ ਵੀ ਨਹੀਂ ਹੈਗੇ ਉਹਦੇ ਕੋਲ, ਫਲਾਣੇ ਬੰਦੇ ਕੋਲ ਤਾਂ।
ਬਿਲਕੁਲ। ਬਿਲਕੁਲ।
ਜਾਂ ਉਹਦੇ ਪੈਸੇ ਨੂੰ ਲੈ ਕੇ ਬੰਦਿਆਂ ਨੂੰ ਦੇਖਦੇ ਹਾਂ ਵੀ ਯਾਰ ਇੰਨਾ ਪੈਸਾ ਆ ਜੇ ਸਾਡੇ ਕੋਲ, ਅਸੀਂ ਵੀ ਸੋਚਦੇ ਹਾਂ ਕਈ ਵਾਰੀ ਦੁਨੀਆਦਾਰ ਬੰਦੇ ਆ ਨਾ।
ਬਿਲਕੁਲ। ਹੂੰ।
ਪਰ ਫਿਰ ਉਦੋਂ ਬਾਅਦ ਜਦੋਂ ਮੈਂ ਗਾਹਾਂ ਇਹ ਸੋਚਦਾ, ਮੈਂ ਕਿਹਾ ਯਾਰ ਇਹਦਾ ਢਿੱਡ ਵੀ ਆਊਗਾ ਫਿਰ ਆਪਣੇ ਕੋਲ, ਜਿੱਡਾ ਇਹਦਾ ਢਿੱਡ ਆ ਨਾ ਓਡਾ ਢਿੱਡ ਵੀ ਹੋਊਗਾ ਜਿੱਦੇ ਪੈਸੇ ਆਏ ਨਾ।
ਹਾਂ। <laughs> ਸਹੀ ਗੱਲ ਹੈ। ਹੂੰ।
ਤੇ ਉਨੀਆਂ ਟੈਨਸ਼ਨਾਂ ਵੀ ਆਉਣਗੀਆਂ, ਉਨੀਆਂ ਦਵਾਈਆਂ ਵੀ ਆਉਣਗੀਆਂ।
ਹੂੰ ਹੂੰ
ਫੇਰ ਸੋਚਦਾ ਮੈਂ ਨਹੀਂ ਯਾਰ ਹੁਣ ਘੋੜੇ ਵਰਗੇ ਆ ਮਿੱਤਰਾ, ਵਿੱਚ ਦੀ ਲੰਘ ਜਾਂਦੇ ਆ, ਇਹਦੇ ਨਾਲੋਂ ਤਾਂ ਪਰਮਾਤਮਾ ਨੇ ਜਿੰਨਾ ਦਿੱਤਾ ਇਹਦਾ ਹੀ ਸ਼ੁਕਰਾਨਾ ਕਰੀਏ।
ਹਾਂ, ਠੀਕ ਹੈ। ਅੱਛਾ, ਇੱਕ ਮੇਰੇ ਮਨ 'ਚ ਨਾ ਹੋਰ ਬਹੁਤ ਗੱਲ ਸੀ ਵੀ ਜਿਵੇਂ ਹੁਣ ਆਟੇ ਦੀ ਚਿੜੀ ਵਰਗੇ ਗਾਣੇ ਲਿਖਣ ਵਾਲਾ ਬੰਦਾ, ਧੀਆਂ ਵਾਲੇ ਗਾਣੇ ਲਿਖਣ ਵਾਲਾ ਬੰਦਾ, ਉਹਨੂੰ ਸ਼ਰਾਬ ਡੱਕ ਲੈਂਦੀ ਆ।
ਹਾਂ ਹਾਂ ਹੂੰ
ਇਹ ਕੀ ਕੀ ਹੁੰਦੀ ਆ ਪ੍ਰਵਿਰਤੀ ਬੰਦੇ ਦੇ ਮਨ ਦੀ ਵੀ ਜਿਹੜਾ ਬੰਦਾ ਲਿਖਣ ਦੇ ਵਿੱਚ ਇੰਨਾ ਪਰਫੈਕਟ ਆ, ਉਹ ਮਤਲਬ ਆਪਣੇ ਆਪ 'ਚ ਡੋਲ ਕਿਵੇਂ ਜਾਂਦਾ?
ਹੁਣ ਇਹ ਤਾਂ ਬਿਹਤਰ ਤਾਂ ਸ਼ੈਰੀ ਬਾਈ ਦੱਸ ਸਕਦਾ, ਮੇਰੇ ਨਾਲ ਮਤਲਬ ਐ ਹੋਈ ਨਹੀਂ ਜ਼ਿਆਦੇ, ਕਿਉਂਕਿ ਮੈਂ ਤਾਂ ਹਾਂ ਹਾਂ ਜਿਵੇਂ ਮੰਨ ਲਓ ਮੈਨੂੰ ਆਪਦੇ ਤੌਰ 'ਤੇ ਜਦੋਂ ਮੈਂ ਆਪਦੇ ਆਪ ਨੂੰ ਦੇਖਦਾ ਨਾ ਜ਼ਿੰਦਗੀ 'ਚ, ਜੇ ਮੰਨ ਲਓ ਵੀ ਇਹ ਇਹ ਹੋ ਸਕਦਾ ਕਈ ਵਾਰੀ ਤੁਹਾਡੇ 'ਤੇ ਗੁਣ ਭਾਰੂ ਪੈ ਜਾਂਦਾ, ਕਈ ਵਾਰੀ ਕੋਈ ਔਗਣ ਭਾਰੂ ਪੈ ਜਾਂਦਾ ਨਾ।
ਨਹੀਂ, ਵੈਸੇ ਤੁਸੀਂ ਵੀ ਦੇਖਦੇ ਹੀ ਹੋ।
ਜਿਵੇਂ ਹੁਣ ਮੰਨ ਲਾ ਮੈਂ ਤੁਹਾਨੂੰ ਦੱਸਦਾ ਸੰਦੀਪ ਨਾ, ਮੈਨੂੰ ਪਿੱਛੇ ਜੇ ਕੀ ਹੋ ਗਿਆ ਦੋ ਤਿੰਨ ਸਾਲ ਨਾ ਪਿੱਛੇ ਮੈਂ ਘੁੰਮਿਆ ਵੀ ਬਹੁਤ, ਯੂਰਪ ਗਿਆ ਜਿਵੇਂ ਮੰਨ ਲਾ, ਈਵਨ ਇੱਕ ਤਾਂ ਤਿੰਨ ਮਹੀਨੇ ਤਾਂ ਅਸੀਂ ਯੂਰਪ ਰਹੇ, ਮੈਂ ਫੋਨ ਵੀ ਨਹੀਂ ਵਰਤਿਆ ਹੋਣਾ ਨਾ ਜ਼ਿਆਦਾ, ਅਤੇ ਪੜ੍ਹਿਆ ਮੈਂ ਜ਼ਿਆਦਾ ਨਾ।
ਹੂੰ ਹੂੰ ਬਿਲਕੁਲ। ਹੂੰ ਹੂੰ ਹੂੰ
ਹੁਣ ਮੈਨੂੰ ਮੇਰੀ ਮੁਕਤੀ ਪੜ੍ਹਨ 'ਚ ਲੱਗਦੀ ਆ, ਮੈਨੂੰ ਸਭ ਤੋਂ ਜ਼ਿਆਦਾ ਮੈਂ ਲੱਗਦਾ ਵੀ ਮੈਂ ਜਦੋਂ ਆਪਦੇ ਨਾਲ ਹੁੰਦਾ ਉਦੋਂ ਹੁੰਦਾ ਜਦੋਂ ਮੈਂ ਪੜ੍ਹਦਾ, ਅਤੇ ਉਦੋਂ ਮੈਨੂੰ ਆਪਦੇ ਆਪ ਨਾਲ ਗੱਲਾਂ ਕਰਨ ਦਾ ਟਾਈਮ ਮਿਲਦਾ ਨਾ।
ਹੂੰ ਹੂੰ ਬਿਲਕੁਲ। ਹੂੰ
ਅਤੇ ਹੁਣ ਪਰ ਇਹ ਆ ਵੀ ਜਦੋਂ ਕਮਰਸ਼ੀਅਲ ਲਾਈਨ ਦੀ ਗੱਲ ਕਰਦੇ ਹਾਂ ਜਾਂ ਮੇਰੇ ਦੋਸਤ ਮਿੱਤਰ ਨੇ, ਉਹ ਮੈਨੂੰ ਕਹਿਣਗੇ ਜਦੋਂ ਮੈਂ ਤਿੰਨ ਚਾਰ ਮਹੀਨੇ ਕਿਤੇ ਪੜ੍ਹਨ ਚੱਲ ਜਾਂ ਜਾਂ ਪੜ੍ਹਨ ਲੱਗ ਜਾਂ ਕੋਈ ਚੀਜ਼, ਉਦੋਂ ਜ਼ੋਨ 'ਚ ਚੱਲ ਜਾਂਦੇ ਅਸੀਂ ਪੜ੍ਹਨ ਵਾਲੇ 'ਚ।
ਹੂੰ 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 ਬਿਲਕੁਲ। ਹੂੰ
ਉਹ ਕਹਿਣਗੇ ਬਾਈ ਯਾਰ ਵੀ ਕੰਮ ਕਰ ਯਾਰ, ਤੂੰ ਤਾਂ ਜਮੀ ਵਿਹਲੇ ਬੈਠਾ ਰਹਿਣਾ।
ਹੂੰ
ਮਤਲਬ ਉਹਨਾਂ ਲਈ ਤਾਂ ਪੜ੍ਹਨਾ ਵਿਹਲਾ ਬਹਿਣਾ ਨਾ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਯਾਰ ਵੀ ਹੋ ਕੀ ਜਾਊਗਾ ਯਾਰ, ਇੱਕ ਕਿਤਾਬ ਪੜ੍ਹ ਲੂ, ਦੋ ਪੜ੍ਹ ਲੂ, ਇੱਕੋ ਹੀ ਗੱਲ ਆ ਯਾਰ ਹੈ ਨਾ, ਵੀ ਤੂੰ ਆਪਦੇ ਗਾਣੇ ਬਣਾ, ਸਟੂਡੀਓ ਬੈਠ, ਸਾਰਾ ਕੁਛ ਕਰ ਨਾ।
ਹਾਂ, ਹੋ ਕੀ ਜਾਊ। ਬਿਲਕੁਲ। ਹੂੰ ਹੂੰ
ਹੁਣ ਉਹੀ ਜ਼ੋਨ ਉੱਧਰ ਆ ਮੈਨੂੰ ਲੱਗਦਾ ਨਾ। ਹੁਣ ਉਹ ਮੈਨੂੰ ਲੱਗਦਾ ਵੀ ਉਹਨਾਂ ਨੂੰ ਆਪਦਾ ਕਈ ਵਾਰੀ ਕਿਸੇ ਬੰਦੇ ਨੂੰ ਸ਼ਰਾਬ ਪੀ ਕੇ ਵੀ ਰਿਲੈਕਸ ਲੱਗਦੀ ਹੈ ਜ਼ਿੰਦਗੀ, ਵੀ ਯਾਰ ਕੀ ਬਾਹਲਾ ਭੱਜੇ ਜੇ ਫਿਰੀ ਜਾਣਾ ਯਾਰ, ਠੀਕ ਆ ਆਪਦੇ ਘਰੇ ਬੈਠੇ ਹਾਂ ਅਤੇ ਕੰਮ ਵੀ ਨਾਲ ਨਾਲ ਕਰੀ ਜਾਂਦੇ ਹਾਂ।
ਹੂੰ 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 ਹੂੰ
ਮੈਨੂੰ ਲੱਗਦਾ ਵੀ ਆਪਾਂ ਜਦੋਂ ਉਹਨੂੰ ਕਹਾਂਗੇ ਉਹਨੂੰ ਵੀ ਐਂ ਲੱਗੂਗਾ ਜਿਵੇਂ ਮੈਨੂੰ ਲੱਗਦਾ।
ਹੂੰ ਹੂੰ
ਹੁਣ ਕਿਸੇ ਬੰਦੇ ਲਈ ਤਾਂ ਕਿਤਾਬ ਪੜ੍ਹਨਾ ਯੂਸਲੈਸ ਆ, ਕਿਸੇ ਬੰਦੇ ਨੂੰ ਇਹ ਲੱਗਦਾ ਵੀ ਯਾਰ ਮੈਂ ਤਾਂ ਵੀ ਇਹਦੇ ਵਿੱਚੋਂ ਮੈਂ ਤਾਂ ਸਾਲ ਜਿਉਂ ਲਿਆ, ਪੜ੍ਹਿਆ ਤਾਂ ਭਾਵੇਂ ਮੈਂ ਇੱਕ ਕਿਤਾਬ ਨੂੰ ਦਸ ਦਿਨ, ਪਰ ਉਹ ਤੁਹਾਨੂੰ ਸਾਲ ਅੱਗੇ ਲੈ ਵੜਦੀ ਆ।
ਹੂੰ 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 ਹੂੰ
ਮਾੜੀ ਕਿਤਾਬ ਤੁਹਾਨੂੰ ਪੰਜ ਸਾਲ ਪਿੱਛੇ ਸਿੱਟ ਦਿੰਦੀ ਆ ਲਿਆ ਕੇ, ਜਿਵੇਂ ਉਵੇਂ ਚੰਗੀ।
ਹੂੰ।